ਉਹ ਤਾਂ ਕਰੋ ਚਿਹਰਾ। ਹਾਂ। ਉਹਨੇ ਕੋਈ ਨਹੀਂ ਹੈ ਜਾਣਾ ਕਿਤੇ।
ਤੇਰੇ ਕਿਤੇ ਪੱਗ ਨਾ ਬੰਨ੍ਹਣੀ ਪੈ ਜੇ ਪਹਿਲੋਂ।
ਕਿਹੜੀ? ਹੂੰ।
ਆਪਣੀ ਫੋਟੋ ਖਿੱਚ ਲਾ
ਤੁਹਾਡੀ ਸਾਹਿਬ ਮਾੜਾ ਜਿਹਾ ਪਿੱਛੇ ਆਇਓ।
ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੁਣ ਹੁੰਗਾਰਾ ਮਿਲ ਰਿਹਾ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਂਹ ਵੀ ਕੰਟਰੋਲ ਕਰਾਂਗੇ। ਕੱਲ੍ਹ ਇਸੇ ਬਿਹਾਫ ਤੇ ਜਿਹੜਾ ਵਾ ਮੈਂ ਵਾ ਇੱਕ ਭਾਨੂ ਨਾਂ ਦਾ ਲੜਕਾ ਸੀ ਜਿਹੜਾ ਮੈਨੂੰ ਕਾਫੀ ਦੇਰ ਤੋਂ ਤਲਾਸ਼ ਸੀ ਕਿ ਇਹ ਕਾਫੀ ਜ਼ੋਰਾਂ ਤੇ ਸਮਾਨ ਵੇਚਦਾ ਹੈ। ਤੇ ਮੈਂ ਭਾਨੂ ਨੂੰ ਤੇ ਬੱਬਲ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅੱਗੇ ਡਿਲੀਵਰ ਕਰਨ ਜਾ ਰਹੇ ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ। ਉਸ ਤੋਂ ਇਲਾਵਾ ਅਸੀਂ ਇੱਕ ਭੰਗਵਾਂ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ, ਉਧਰ ਨੂੰ ਪੈਟਰੋਲਿੰਗ ਕਰਦੇ ਜਾ ਰਹੇ ਸੀ ਤੇ ਉਧਰ ਲੜਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ। 6 ਨੌਜਵਾਨ ਸੀ, ਉਹਨਾਂ ਛਿਆਂ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ ਹੈ, ਜਿਹਦੇ ਤਹਿਤ ਕਿ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲ ਹੈ ਸਾਡਾ, ਉੱਥੇ ਡੀ ਐਡਿਕਸ਼ਨ ਸੈਂਟਰ ਬਣੇ ਆ, ਉੱਥੇ ਰੱਖਿਆ ਜਾਂਦਾ ਹੈ। ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਜਾਂ ਸਹੀ ਹੋ ਜਾਣ, ਉਦੋਂ ਫਿਰ ਮਾਨਯੋਗ ਅਦਾਲਤ ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਡਿਸਚਾਰਜ ਕਰਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਗਾਂਹ ਤੋਂ ਵੀ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ। ਨਸ਼ੇ ਵਾਲੇ ਕਿਸੇ ਨੂੰ ਵੀ ਜਿਹੜਾ ਵਾ ਉਹ ਬਖਸ਼ਿਆ ਨਹੀਂ ਜਾਏਗਾ।
ਔਰ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕੁਐਸਟ ਹੈ, ਮਿੰਨਤ ਹੈ ਕਿ ਸਾਡਾ ਸਹਿਯੋਗ ਦਿਓ। ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਹੈ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ, ਵੇਚਣ ਵਾਲੇ ਦਾ ਤੇ ਬਹੁਤ ਜਲਦੀ ਦਿਓ, ਜਿਹੜਾ ਕਰਨ ਵਾਲਾ ਵਾ ਦਾ ਇਹ ਦੱਸੋ, ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ ਜਿੱਥੇ ਉਹਦਾ ਫ੍ਰੀ ਦੇ ਵਿੱਚ ਇਲਾਜ ਹੋਵੇਗਾ।
ਨਾਮ ਗੁਪਤ ਰੱਖਿਆ ਜਾਏਗਾ ਜਿਹੜਾ ਇਤਲਾਹ ਦੇਗਾ?
ਬਿਲਕੁਲ ਜੀ, ਕਿਸੇ ਦਾ ਨਾਂ ਸਾਹਮਣੇ ਨਹੀਂ ਆਏਗਾ। ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ, ਵੇਚਣ ਵਾਲੇ ਤੇ ਜਿਹੜੇ ਐਡਿਕਟਡ ਸੀਗੇ, ਉਹ ਕਾਬੂ ਕੀਤੇ ਨੇ। ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਂ ਨਹੀਂ ਆਇਆ ਸਾਹਮਣੇ ਕਿ ਕਿਹਨੇ ਮੈਨੂੰ ਫੜਾਏ, ਕਿਹਨੇ ਨਹੀਂ।